ਆਪ ਸਭ ਦਾ ਹਾਰਦਿਕ ਸਵਾਗਤ ਕਰਦੇ ਹਾਂ Genius study Hub ਚੈਨਲ ਦੇ ਉੱਪਰ। ਸੋ Punjab school winter vocations ਨੂੰ ਲੈ ਕੇ ਤੁਹਾਡੇ ਨਾਲ ਜਾਣਕਾਰੀ ਸਾਂਝੀ ਕਰਾਂਗੇ। ਵਿਦਿਆਰਥੀਆਂ ਵੱਲੋਂ ਕਾਫੀ ਸਵਾਲ ਨੇ ਕਿ ਸਾਡੀਆਂ ਛੁੱਟੀਆਂ ਜਿਹੜੀਆਂ ਵੱਧ ਸਕਦੀਆਂ ਨੇ ਸਰਦੀ ਦੀਆਂ। ਸੋ ਇਹ ਤੁਹਾਨੂੰ ਦੱਸ ਦਈਏ ਕਿ ਹਾਲੇ ਤੱਕ ਇਸ ਤਰ੍ਹਾਂ ਦਾ ਨੋਟੀਫਿਕੇਸ਼ਨ ਤਾਂ ਕੋਈ ਵੀ ਜਾਰੀ ਨਹੀਂ ਹੋਇਆ, ਪਰ ਪਿਛਲੇ ਸਾਲਾਂ ਦੀਆਂ ਛੁੱਟੀਆਂ ਦੇ ਰਿਵਿਊ ਚੈੱਕ ਕਰੀਏ ਤਾਂ ਪੰਜਾਬ ਸਰਕਾਰ ਵੱਲੋਂ ਇੱਕ ਦੋ ਹਫ਼ਤੇ ਐਕਸਟੈਂਡ ਜ਼ਰੂਰ ਕੀਤੀਆਂ ਗਈਆਂ ਸੀ। ਸੋ ਇਹ ਜਿਹੜਾ ਫੈਸਲਾ ਲਿਆ ਜਾਂਦਾ ਹੈ, ਉਹ ਮੌਸਮ ਵਿਭਾਗ ਵੱਲੋਂ ਜੋ ਵੀ ਅਪਡੇਟ ਹੁੰਦੀ ਹੈ ਉਸ ਨੂੰ ਮੱਦੇਨਜ਼ਰ ਰੱਖਦੇ ਹੋਏ ਸਰਕਾਰ ਵੱਲੋਂ ਫੈਸਲੇ ਲਏ ਜਾਂਦੇ ਆ। ਸੋ ਹਾਲੇ ਤੱਕ ਇਕੱਤੀ ਦਸੰਬਰ ਤੱਕ ਹੀ ਛੁੱਟੀਆਂ ਐਲਾਨੀਆਂ ਗਈਆਂ ਨੇ। ਸੋ ਇਹ ਨੋਟੀਫਿਕੇਸ਼ਨ ਤੁਹਾਡੇ ਅੱਗੇ ਮੈਂ ਡਿਸਪਲੇ ਕਰ ਦਿੰਦੀ ਹਾਂ ਕਿ ਚੌਵੀ ਤੋਂ ਲੈ ਕੇ ਇਕੱਤੀ ਤੱਕ ਹੀ ਸ਼ਾਮਲ ਕੀਤੀਆਂ ਗਈਆਂ ਨੇ। ਹਾਂ, ਮੌਸਮ ਦੇ ਵਿੱਚ ਕੋਈ ਕਿਸ ਤਰ੍ਹਾਂ ਦੀ ਕੋਈ ਤਬਦੀਲੀ ਹੁੰਦੀ ਹੈ ਜਾਂ ਚੇਂਜ ਹੁੰਦਾ ਤਾਂ ਹੋ ਸਕਦਾ ਪੰਜਾਬ ਸਰਕਾਰ ਵੱਲੋਂ ਕੋਈ ਨਾ ਕੋਈ ਫੈਸਲਾ ਜ਼ਰੂਰ ਲਿਆ ਜਾਂਦਾ ਹੈ, ਕਿਉਂਕਿ ਵਿਦਿਆਰਥੀਆਂ ਦੀ ਸਿਹਤ ਨੂੰ ਲੈ ਕੇ ਸਰਕਾਰਾਂ ਹਮੇਸ਼ਾ ਧਿਆਨ ਦੇ ਵਿੱਚ ਹੀ ਫੈਸਲੇ ਲੈਂਦੀਆਂ ਨੇ। ਸੋ ਜੇ ਇੱਕ ਹਫ਼ਤਾ ਜਾਂ ਦੋ ਹਫ਼ਤੇ ਜਾਂ ਜੋ ਵੀ ਛੁੱਟੀ ਕੋਈ ਐਕਸਟੈਂਡ ਹੁੰਦੀ ਹੈ ਜਾਂ ਨਹੀਂ ਹੁੰਦੀ, ਤਾਂ ਉਹ ਤੁਹਾਨੂੰ ਜਾਣਕਾਰੀ ਇਸ ਚੈਨਲ 'ਤੇ ਅਸੀਂ ਅਪਡੇਟ ਦਿੰਦੇ ਰਵਾਂਗੇ। ਸੋ ਇਹ ਸਕੂਲਾਂ ਦੇ ਵਿੱਚ ਜੇ ਕੜਾਕੇ ਦੀ ਠੰਡ ਨੂੰ ਵੇਖਦੇ ਹੀ ਫੈਸਲਾ ਲਿਆ ਜਾ ਸਕਦਾ ਹੈ। ਹਾਲੇ ਤੱਕ ਜਿਹੜੀਆਂ ਛੁੱਟੀਆਂ ਨੇ ਉਹ ਇਕੱਤੀ ਦਸੰਬਰ ਤੱਕ ਹੀ ਨੇ। ਜੇ ਇਸ ਤੋਂ ਬਾਅਦ ਕੋਈ ਵੀ ਐਕਸਟੈਂਡ ਹੁੰਦੀਆਂ ਨੇ ਤਾਂ ਤੁਹਾਨੂੰ ਅਸੀਂ ਅਲੱਗ ਤੋਂ ਵੀਡੀਓ ਬਣਾ ਕੇ ਜ਼ਰੂਰ ਦੱਸ ਦੇਵਾਂਗੇ। ਇਸ ਚੈਨਲ ਦੇ ਨਾਲ ਜੁੜਨ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ ਤੇ ਹਰ ਤਰ੍ਹਾਂ ਦੀ ਅਪਡੇਟ ਪ੍ਰਾਪਤ ਕਰਨ ਲਈ ਚੈਨਲ ਨੂੰ ਸਬਸਕ੍ਰਾਈਬ ਤੇ ਸ਼ੇਅਰ ਜ਼ਰੂਰ ਕਰ ਦਿਓ। ਧੰਨਵਾਦ ਜੀ।